ਪਿਛਲੇ ਦਿਨੀ ਲਾਪਤਾ ਹੋਈ 14 ਸਾਲਾ ਕੁੜੀ ਜੋ ਕਿ ਪਬਜੀ ਖੇਡਦੀ ਖੇਡਦੀ ਅਚਾਨਕ ਹੀ ਕਰੋ ਬਾਹਰ ਨਿਕਲ ਜਾਂਦੀ ਹੈ ਤੇ ਉਸ ਤੋਂ ਬਾਅਦ ਸਿਰਫ ਕੈਮਰੇ ਦੇ ਵਿੱਚ ਕੁੜੀ ਨਜ਼ਰ ਆਉਂਦੀ ਹੈ ਤੇ ਕੁੜੀ ਦਾ ਕੁਝ ਵੀ ਪਤਾ ਨਹੀਂ ਲੱਗਦਾ ਤੇ ਕੁੜੀ ਪੁਲਿਸ ਨੇ ਕਈ ਕਿਲੋਮੀਟਰ ਦੂਰ गाजियाबाद तो बरामद ਕੀਤੀ ਹੈ دراصل ایک ਕੁੜੀ ਦੱਸਿਆ ਜਾ ਰਿਹਾ ਹੈ ਕਿ انسٹاگرام ਦੇ ذریعے ਕਿਸੇ ਮੁੰਡੇ ਦੇ ਸੰਪਰਕ ਦੇ ਵਿੱਚ ਆਉਂਦੀ ਹੈ ਤੇ ਉਹੀ ਮੁੰਡਾ ਇਸ ਨੂੰ ਵਰਗਲਾ ਕੇ ਆਪਣੇ ਨਾਂ ਲੈ ਗਿਆ ਸਭ ਤੋਂ ਪਹਿਲਾਂ ਇਹ ਮੁੰਡਾ ਮਮਤੋੜ ਆਉਂਦਾ ਉਸ ਤੋਂ ਬਾਅਦ ਲੜਕੀ ਨੂੰ ਮਮਤੋੜ ਵਿਖੇ ਬੁਲਾ ਕੇ ਉਸ ਤੋਂ ਬਾਅਦ ਲੜਕੀ ਨੂੰ ਆਪਣੇ ਨਾਲ ਗਾਜ਼ੀਆਬਾਦ ਲੈ ਜਾਂਦਾ ਤਾਂ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਗਾਜ਼ੀਆਬੱਦ ਦੇ ਵਿੱਚ ਜਾ ਕੇ ਲੜਕੀ ਦੀ ਮੋਬਾਈਲ ਲੋਕੇਸ਼ਨ ਦੇ ਨਾਲ ਜਾਂ ਛਾਪੇਮਾਰੀ ਕੀਤੀ ਗਈ ਤਾਂ ਲਵਾਰਿਸ ਹਾਲਤ ਦੇ ਵਿੱਚ ਬੈਠੀ ਇਹ ਲੜਕੀ ਨਜ਼ਰ ਆਈ। ਦੱਸਿਆ ਗਿਆ ਕਿ ਘਰ ਦੇ ਵਿੱਚ ਕੋਈ ਮੌਜੂਦ ਨਹੀਂ ਸੀ ਤਾਂ ਲੜਕੀ ਨੂੰ ਪੁਲਿਸ ਦੇ ਵੱਲੋਂ ਬਰਾਮਦ ਕਰਕੇ ਮੈਡੀਕਲ ਕਰਵੋਨ ਉਪਰੰਤ ਪਰਿਵਾਰ ਹਵਾਲੇ ਕਰ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਇੰਸਟਾਗ੍ਰਾਮ ਦੇ ਜ਼ਰੀਏ ਕੁੜੀ ਦੇ ਸੰਪਰਕ ਦੇ ਵਿੱਚ ਆਇਆ ਮੁੰਡਾ ਕੁੜੀ ਨੂੰ ਆਪਣੇ ਨਾਲ ਲੈ ਗਿਆ ਸੀ। ਹਾਲਾਕੀ ਪਰਿਵਾਰ ਨੇ ਇਹ ਅਪੀਲ ਕੀਤੀ ਹੈ ਕਿ ਕੇਂਦਰ ਤੇ ਪੰਜਾਬ ਸਰਕਾਰ ਨੂੰ ਅਜਹੀਆਂ ਐਪਸ ਤੇ ਤੇ ਗੇਮਸ ਤੇ ਪਾਬੰਦੀ ਲਾਉਣੀ ਚਾਹੀਦੀ ਹੈ ਜਿਸ ਦੇ ਨਾਲ ਬੱਚਿਆਂ ਦੇ ਦਿਮਾਗ ਤੇ ਇੰਨਾ ਜ਼ਿਆਦਾ ਅਸਰ ਹੋ ਰਿਹਾ ਹੈ। ਇਹ ਐਪਸ ਦੇ ਜ਼ਰੀਏ ਬੱਚੇ ਹੋਰਨਾਂ ਲੋਕਾਂ ਦੇ ਸੰਪਰਕ ਦੇ ਵਿਚਾਰੇ ਨੇ ਤੇ ਇਸ ਤਰੀਕੇ ਦੀਆਂ ਵਾਰਦਾਤਾ ਵਾਪਰ ਰਹੀਆਂ ਨੇ। ਪਿਛਲੇ ਦਿਨੋਂ ਇੱਕ ਨਿਊਜ਼ ਵਿੱਚ ਵੀਡੀਓ ਵਾਇਰਲ ਹੋ ਰਹੀ ਸੀ ਜਿਸ ਵਿੱਚ ਇਹ ਦੱਸਿਆ ਜਾ ਰਿਹਾ ਸੀ ਕਿ ਇੱਕ ਪਿੰਡ ਜੱਲੋਕੇ थाना ਮਮਦੋਤ ਵਿਖੇ 14 ਸਾਲ ਦੀ ਕੁੜੀ ਜਿਹਦਾ ਨਾਮ ਅੰਜੂ ਬਾਲਾ ਹੈ ਉਹ ਪਬਜੀ ਖੇਡਦੇ ਹੋਏ ਘਰੋਂ ਚਲੀ ਗਈ ਤੇ ਉਹ ਕੁੜੀ ਮਿਸਿੰਗ ਸੀ ਇਸ ਗੱਲ ਤੇ ਮਾਪਿਆਂ ਨੇ ਸ਼ੱਕ ਜ਼ਾਹਿਰ ਕੀਤਾ ਕੁੜੀ ਦੇ ਕਿਡਨੈਪ ਹੋਣ ਦਾ ਕਿ ਉਸ ਨੂੰ ਕੋਈ ਵਰਗਲਾ ਕੇ ਘਰੋਂ ਲੈ ਗਿਆ ਹੈ ਇਸ ਵਾਰਦਾਤ ਦੇ ਹੋਣ ਤੋਂ ਬਾਅਦ ਥਾਣਾ ਮੰਮਦੋਟ ਵਿਖੇ ਮਕਦਮਾ ਨੰਬਰ 267 ਮਿਤੀ 25 ਨਵੰਬਰ ਨੂੰ ਕਿਡਨੈਪਿੰਗ ਦਾ ਦਰਜ ਕੀਤਾ ਗਿਆ ਅਤੇ ਇਸ ਕੁੜੀ ਨੂੰ ਟ੍ਰੇਸ ਕਰਨ ਲਈ ਇੱਕ ਸਪੈਸ਼ਲ ਟੀਮ ਗਠਿਤ ਕੀਤੀ ਗਈ ਅੰਡਰ ਦਾ ਲੀਡਰਸ਼ਿਪ ਆਫ ਐਸ ਐਚ ਓ ਮੰਮਦੋਟ ਇੰਸਪੈਕਟਰ ਅਭਿਨਵ ਚੋਹਾਨ ਇਸ ਟੀਮ ਨੇ ਟੈਕਨੀਕਲੀ ਟਰੇਸ ਕਰਦੇ ਹੋਏ ਅਤੇ ਹੋਰ ਵੀ ਲਿੰਕ ਲੱਭਦੇ ਆ ਇਸ ਕੁੜੀ ਨੂੰ ਗਾਜ਼ੀਆਬਾਦ ਜਾ ਕੇ ਰਿਕਵਰ ਕੀਤਾ ਕੱਲ ਅਸੀਂ ਇਸ ਨੂੰ ਗਾਜ਼ੀਆਬਾਦ ਦੇ ਸਿਹਾਨੀ ਏਰੀਆ ਚੋਂ ਰਿਕਵਰ ਕੀਤਾ ਤੇ ਉੱਥੋਂ ਕੁੜੀ ਨਾਲ ਪੁੱਛਗਿੱਛ ਕਰਕੇ ਤੇ ਗੱਲਬਾਤ ਕਰਕੇ ਇਹ ਪਤਾ ਲੱਗਿਆ ਕਿ ਇਸ ਅੰਜੂ ਨਾਮ ਦੀ ਕੁੜੀ ਦੀ ਇੱਕ ਮੁੰਡੇ ਦੇ ਨਾਲ ਦੋਸਤੀ ਹੋਈ ਸੀ ਪਬਜੀ ਖੇਡਦੇ ਆ ਤੇ ਉਸ ਮੁੰਡੇ ਦੇ ਨਾਲ ਦੋਸਤੀ ਕਰਦੇ ਕਰਦੇ ਇਹਨਾਂ ਨੇ ਆਪਸ ਵਿੱਚ ਮਿਲਣ ਦਾ ਪਲਾਨ ਬਣਾਇਆ ਉਹ ਮੁੰਡਾ ਇਹਨੂੰ ਗਾਜ਼ੀਆਬਾਦ ਤੋਂ ਮਮਦੂਦ ਲੈਨ ਆਇਆ ਸੀ ਤੇ ਇੱਥੋਂ ਹੀ ਇਕੱਠੇ ਗਾਜ਼ੀਆਬਾਦ ਗਏ ਸੀ ਤੇ ਇਹ ਬਹੁਤ ਵੱਡੀ ਕਾਮਯਾਬੀ ਹਾਸਲ ਕਰਦੇ ਹੋਏ ਕੱਲ ਮਮਦੂਦ ਥਾਣੇ ਦੀ ਪੁਲਿਸ ਦੀ ਇੱਕ ਸਪੈਸ਼ਲ ਟੀਮ ਨੇ ਗਾਜ਼ੀਆਬਾਦ ਜਾ ਕੇ ਕੁੜੀ ਨੂੰ ਸਕਸੈਸਫੁਲੀ ਰਿਕਵਰ ਕਰ ਲਿਆ। ਸੈਂਕੀ ਸੋਰਸਸ ਜੁਟਾਈ ਗਏ ਸੀ। ਇਹ ਟੈਕਨੀਕਲ ਇਨਵੈਸਟੀਗੇਸ਼ਨ ਜਿਵੇਂ ਕਿ ਮੈਂ ਦੱਸਿਆ ਕਿ ਪਬਜੀ ਗੇਮ ਜਿਹੜੀ ਕੁੜੀ ਖੇਡਦੀ ਸੀ ਉਸ 'ਚੋਂ ਅਸੀਂ ਲਿੰਕ ਲੱਭਿਆ ਉਸਦੇ ਮੋਬਾਈਲ ਫੋਨਸ ਦੇ ਕਾਲ ਡਿਟੇਲਸ 'ਚੋਂ ਲਿੰਕ ਲੱਭਿਆ ਤੇ ਹੋਰ ਵੀ ਜਿਹੜੀ ਲੋਕੇਸ਼ਨ ਅਸੀਂ ਟ੍ਰੇਸ ਕੀਤੀਆਂ ਸੀ ਉਹਨਾਂ ਤੋਂ ਸਾਨੂੰ ਜਿਹੜਾ ਲਿੰਕ ਲੱਭਿਆ ਉਹ ਗਾਜ਼ੀਆਬਾਦ ਦਾ ਮਿਲਿਆ ਸੀ ਦੋਸ਼ੀ ਗ੍ਰফতার ਨਹੀਂ ਦੋਸ਼ੀ ਮੌਕੇ ਤੋਂ ਫਰਾਰ ਹੈ ਬਟ ਕੁੜੀ ਨੂੰ ਅਸੀਂ ਸੇਫਲੀ ਰਿਕਵਰ ਕਰ ਲਿਆ ਇਹ ਇਹ ਪਤਾ ਲੱਗਾ ਕਿ ਦੋਸ਼ੀ ਆਇਆ ਕਿਵੇਂ ਸੀ ਤੇ ਇਹ ਕਿਸ ਪ੍ਰੰਗਿਆ ਦੇ ਨੈਟਵਰਕੋਂ ਆਏ ਨੇ ਉਹ ਸੀ ਇਨਵੈਸਟੀਗੇਟ ਕਰ ਰਹੇ ਆ ਕਿ ਇਸ ਤਾਂ ਕਿੱਥੋਂ ਗਏ ਨੇ ਕਿਵੇਂ ਗਏ ਨੇ ਤੇ ਇਹ ਕਦੋਂ ਇਹਨਾਂ ਦਾ ਪਲਾਨ ਬਣਿਆ ਸੀ ਇੱਥੇ ਇੱਥੋਂ ਜਾਣ ਦਾ ਉਹ ਜਿਵੇਂ ਕੀ ਸਾਨੂੰ ਹੋਰ ਇਨਵੈਸਟੀਗੇਸ਼ਨ ਕਰਦਿਆਂ ਚੀਜ਼ਾਂ ਦਾ ਪਤਾ ਲੱਗੂਗਾ ਉਹ ਦੱਸ ਦੋ ਕੁੜੀ ਕਿਨੇ ਚਿਰ ਦੋਸ਼ ਦੇ ਲਿੰਕ ਦੇ ਵਿੱਚ ਸੀ ਤਕਰੀਬਨ ਪਿਛਲੇ 1 ਤੋਂ 1.5 ਮਹੀਨੇ ਤੋਂ ਕਿੰਨੀ ਦੂਰ ਹੈ ਜੀ ਥੋੜੀ ਹੁਣ ਮਾਪਿਆਂ ਨਾਲ ਦੇ ਕਰ ਦਿੱਤੀ ਜੀ ਮਾਪਿਆਂ ਦੇ ਹਵਾਲੇ ਉਹਨੂੰ ਸੇਫਲੀ ਰਿਕਵਰ ਕਰਕੇ ਹਵਾਲੇ ਕਰ ਦਿੱਤਾ ਗਿਆ ਤੇ ਅੱਗੇ ਦੀ ਜਿਹੜੀ ਤਫਤੀਸ਼ ਚੱਲ ਰਹੀ ਹੈ ਕਿਤੋਂ ਗਈ ਹੈ ਪਰ ਕਿੰਨੀ ਕਿਦੂਰੀ ਤੇ ਤਕਰੀਬਨ 8 8.5 ਘੰਟੇ ਦੂਰ ਤੇ ਪਬਜੀ ਗੇਮ ਜਿਹੜੀ ਹੈ ਉਹ ਖੇਡਦੇ ਸੀਗੇ ਅੱਜ ਤੋਂ ਜਿਵੇਂ ਕਰੀਬ 4-5 ਮਹੀਨੇ ਪਹਿਲਾਂ ਤੇ ਉਹਦੇ ਵਿੱਚੋਂ ਹੀ ਕੋਈ ਐਵੇਂ ਦਾ ਕਨੈਕਟ ਹੋਇਆ ਇਹਨਾਂ ਦਾ ਉਸ ਬੰਦੇ ਨੇ ਕਨੈਕਟ ਜਦੋਂ ਕੀਤਾ ਤੇ ਕਰਨ ਤੋਂ ਬਾਅਦ ਹੀ ਇਹ ਸਭ ਕੁਝ ਹੋਇਆ ਜੀ ਜਿਵੇਂ ਉਸਨੇ ਨੂੰ ਨੂੰ ਜਿਵੇਂ ਕਿ ਬਗਲਾ ਲਿਆ ਜਾਂ ਕੋਈ ਨੂੰ ਨੂੰ ਕੋਈ ਗੱਲ ਕਹੀ ਉਹ ਫਿਰ ਇਹ ਗੁੱਡੀਆਂ ਉਸ ਸਾਥ ਦੇ ਨਾਲ ਜਨਕ ਕੋਈ ਲੱਭਦਾ ਹੋਈ ਸੀ ਇਹ ਬਾਈ ਤਰੀਕ ਨੂੰ ਜੀ ਕਿੰਨੇ ਦਿਨ ਬਾਅਦ ਕਿੱਥੋਂ ਲੱਭੀ ਤੇ ਕਿਵੇਂ ਲੱਭੀ ਇਹ ਸਰ ਲੱਭੀ ਇਸ ਤਰੀਕ ਜੀ ਸਰ ਐਸੇ ਤੋਂ ਸਾਬ ਨੂੰ ਐਸੀ ਦਰਖਾਸਤ ਦਿੱਤੀ ਸੀ ਇਹਨਾਂ ਨੇ ਸਾਰਾ ਜੋ ਕਿ ਉਹਨਾਂ ਦਾ ਫੋਨ ਵਗੈਰਾ ਸਾਰਾ ਟ੍ਰੇਸ ਕੀਤਾ ਟ੍ਰੇਸ ਕਰਨ ਤੋਂ ਬਾਅਦ ਜਿਵੇਂ ਜਿਵੇਂ ਪ੍ਰੈਨਾਂ ਨੂੰ ਪਤਾ ਲੱਗਦਾ ਸੀ ਇਹ ਸਾਨੂੰ ਦੱਸਦੇ ਸੀਗੇ ਕਿ ਇੱਥੇ ਇੱਥੇ ਫੋਨ ਚੱਲ ਰਿਹਾ ਹੈ ਫਿਰ ਉਹ ਅਸੀਂ ਜਾਨੀ ਕਿ ਗਏ ਆ ਪਰਸੋਂ ਕਿਹੜੀ ਤਰੀਕ ਸੀਗੀ ਪਰ ਜੀ ਅੱਜ ਅੱਜ ਤੋਂ ਦੋ ਦਿਨ ਪਹਿਲਾਂ 8 ਤਰੀਕ ਹਾਂ 8 ਤਰੀਕ ਸੀਗੀ ਗਏ ਆ ਫਿਰ ਸਰ ਨੇ ਨਾਲ ਪੁਲਿਸ ਵਾਲੇ ਭੇਜੇ ਆ ਉਸ ਤੋਂ ਪਿੱਛੇ ਅਸੀਂ ਉੱਥੇ ਜਦੋਂ ਪਹੁੰਚੇਗਾ ਜਿਆ ਬਾਦ ਕੰਚੋਂ ਤੋਂ ਬਾਅਦ ਫਿਰ ਅਸੀਂ ਜਿਵੇਂ ਜਿਵੇਂ ਸਰ ਨੂੰ ਤਾਜ਼ਾ ਅਪਡੇਟ ਮਿਲਦਾ ਸੀਗਾ ਤੇ ਸਰ ਸਾਨੂੰ ਦੱਸੀ ਗਏ ਤੇ ਅਸੀਂ ਉਹ ਉੱਥੇ ਜਿਹੜੀ ਜਿਹੜੀ ਜਗ੍ਹਾ ਤੇ ਲੋਕੇਸ਼ਨ ਮਿਲਦੀ ਸੀਗੀ ਉੱਥੇ-ਉੱਥੇ ਅਸੀਂ ਨਾਲ ਜਾਨੀ ਕਿ ਪੁਲਿਸ ਦੇ ਅਸੀਂ ਮੈਂ ਵੀ ਸੀਗਾ ਤੇ ਉੱਥੇ-ਉੱਥੇ ਜਾ ਕੇ ਅਸੀਂ ਜਾ ਕੇ ਉੱਤੇ ਛਾਪਾ ਮਾਰਿਆ ਘਰ ਦੇ ਵਿੱਚੋਂ ਮਿਲੇ ਹਾਂ ਜੀ ਉਹ ਆਪ ਹੈ ਨਹੀਂ ਸੀਗੇ ਬਟ ਇਹ ਲੜਕੇ ਸੀਗੇ ਉੱਥੇ ਤੇ ਉਹ ਆਪ ਫਰਾਰ ਸੀਗੇ ਕਿੰਨੀ ਉਮਰ ਬੇਟੀ ਦੀ ਮੇਰੀ ਸਰ ਬੇਟੀ ਦੀ ਹੈਗੀ 13 ਸਾਲ ਤੇ 5 ਮਹੀਨੇ ਹੈ ਜੀ ਬਹੁਤ ਬਹੁਤ ਰਾਜੀ ਹਾਂ ਬਹੁਤ ਖੁਸ਼ੀ ਹਾਂ ਜੀ ਇੰਨੀ ਖੁਸ਼ੀ ਹੈ ਕਿ ਮੈਨੂੰ ਪਤਾ ਮੈਂ ਤੁਹਾਨੂੰ ਦੱਸੀ ਜਨਾ ਬਹੁਤ ਜ਼ਿਆਦਾ ਖੁਸ਼ ਹਾਂਜੀ ਕਿਸ ਤਰ੍ਹਾਂ ਲੱਗ ਸਕੀ ਲੱਭ ਸਕੀ ਇਸ ਤਰ੍ਹਾਂ ਐਸਚੋ ਸਾਹਿਬ ਨੇ ਸਰ ਜੀ ਆਪਣੇ ਬੇਟੇ ਅਜ਼ਰ ਇਹਨਾਂ ਦੇ ਕਰਕੇ ਸਾਰਾ ਕੁਝ ਆਇਆ ਜੀ ਬਹੁਤ ਵੀ ਕਰ ਲਿਆ ਤਾਂ ਖੁਸ਼ ਹਾਂਜੀ ਬਹੁਤ ਜ਼ਿਆਦਾ ਖੁਸ਼ ਹਾਂ ਜੀ ਫੇਰ ਇਹਨਾਂ ਨੇ ਇੱਕ ਪੈਸਾ ਵੀ ਨਹੀਂ ਕਿਤੇ ਮੇਰਾ ਲੱਗਣ ਦਿੱਤਾ ਕਿ ਉਹ ਇੱਕ ਹੁੰਦਾ ਵੀ ਲੋਕ ਕਹਿੰਦੇ ਜਿਵੇਂ ਪੈਸੇ ਲੈਂਦੇ ਆ ਜੋ ਕੋਈ ਇਹ ਕਰਦੇ ਆ 1 ਰੁਪਇਆ ਵੀ ਨਹੀਂ ਮੇਰਾ ਇਹਨਾਂ ਨੇ ਜਾਇ ਲੱਗਣ ਦਿੱਤਾ ਅਖਮੀਚ